12000 ਦੇ ਹੋ ਗਏ।
ਹਾਂ, 12,000 ਦੇ ਹੋ ਗਏ।
ਚੱਕ ਠੀਕ ਆ ਫਿਰ, ਜੇ ਦੇਣੀ ਆ ਤਾਂ
ਦੇਵਾਂਗੇ ਜਦੋਂ ਹਿਸਾਬ ਤੇ ਆ।
ਚੱਲ ਆ ਜੀ, ਕੋਈ ਗੱਲ ਨਹੀਂ।
ਦੂੰਗਾ।
ਕਿੰਨਾ ਕੁ ਫਰਕ ਆ?
ਆ ਗੱਲ ਇੰਨੀ ਹੈ।
ਕੱਢ ਲਾ ਫਿਰ।
ਹੱਥ ਦੇ ਕਿਤੇ ਮੇਮਣੀ ਵੇਖਣੀ ਵਿਕਣਗੇ।
ਕਿੰਨੇ ਮੰਗਦਾ, ਕਿੰਨੇ ਲਾਣੇਦਾਰ?
ਤੂੰ ਮੰਗਦਾ ਕੀ ਹੈ?
ਪੰਜ ਪੰਜ ਮੰਗਿਆ ਤੀ।
ਉਹ ਹਜੇ ਪੈਸੇ ਗਣ।
ਹੈਂ, ਪੰਜ ਪੰਜ ਮੰਗਿਆ ਤੀ।
ਪੰਜ ਪੰਜ ਤਾਂ ਇਹ ਵਿਕਦੇ ਨੇ ਹੈਗੇ 20 ਸਾਲਾਂ ਚ।
ਹੈ ਨਹੀਂ।
ਇੰਨਾ ਤਾਂ ਵਜਨ।
ਫਿਰ ਇੰਨੇ ਦੇ ਵੀ ਨਹੀਂ ਹੈਗੇ ਜਿੰਨੇ ਲਾਉਂਦੇ ਹੋ।
ਨਹੀਂ ਆ।
ਆਈਂ ਚੱਲ।
ਇੱਧਰ ਵੀ ਵਜਨ ਦੇਖ ਲੈ, ਇੱਧਰ ਵੀ ਦੇਖ ਲੈ।
ਬਾਜਲ ਤਾਂ ਤੁਹਾਡੇ ਸਾਹਮਣੇ ਜੋ ਕੁਛ ਹੈਗਾ ਯਾਰ।
ਹੱਥਾਂ ਦੇ ਵੇਚਣੇ ਨਾ ਯਾਰ, ਗਾਹਾਂ ਵੇਚਣੇ ਯਾਰ।
ਚਾਰਾਂ ਦਾ।
ਕੁਛ ਮਰਜ਼ੀ ਕਦੇ ਕਦੋਂ ਮੈਂ ਰੁਪਈਏ ਗਿਣ ਲਏ, ਇਹਦੇ ਹੋ ਜਾਣਗੇ।
ਤੂੰ ਕਿੰਨੇ ਕਹਿੰਦਾ ਹੁਣ ਯਾਰ?
ਮੈਂ ਤਾਂ 4,500-4,000 ਦਾ ਦਊਂਗਾ।
ਇਹ ਚਾਰ ਦੇ ਦਿਨ ਵਿਕਦੇ। ਖੜ ਜਾ, ਮੈਂ ਇਹ ਲੈ ਕੇ ਨਹੀਂ ਭੱਜਦਾ। ਨਾ ਮੈਂ ਪੈਸੇ ਗੁਰੂ ਕੋਈ ਪਾਵਾਂ, ਖੜ ਜਾ।
ਉਹ ਬਾਹ ਨਰਮਾ।
ਮੈਂ ਪੈਸੇ ਨਹੀਂ ਕੋਈ ਪਾਉਂਦਾ ਹੈਗਾ। ਨਾ ਤਾਂ ਇਹ ਚਾਰ ਦੇ ਵਿਕਣ।
ਹਾਂ।
ਇਹ ਜਿਹੇ ਜਿਹਾ ਵੀ ਤੇਰਾ ਮਾਲ ਆ ਵੀ ਜੇ ਵੇਚਣੇ ਵੇਚਣਾ, ਨਹੀਂ ਤੇਰੀ ਮਰਜ਼ੀ।
ਨਹੀਂ, ਇਦੋਂ ਘੱਟ ਨਹੀਂ ਦਿੰਦੇ ਆਪਾਂ, ਵਿਕਣ ਨਾ ਵਿਕਣ।
ਇਹ ਤੇਰੀ ਮਰਜ਼ੀ ਹੈ ਕੋਈ, ਆਪਾਂ ਤਾਂ ਥੋੜ੍ਹਾ ਖਾਣੇ ਯਾਰ।
ਤੈਨੂੰ ਪਰਖ ਹੈ ਮਾਲ ਵੀ ਹੈਗਾ ਕਿ ਨਾ ਹੈਗਾ।
ਪਰਖ ਹੁਣ ਮੈਂ ਕਿਹਾ ਚੱਲੋ।
ਜੇ ਤਾਂ ਕੋਈ ਆਉਂਦਾ ਗਾਹਕ ਇੰਨੇ ਵਾਲਾ ਕਰਾ ਦੇ ਸੌਦਾ।
8000 ਦੇ ਲਾਏ ਤੀ ਤੇ।
ਪੱਕਾ ਮਰਵਾਉਣਾ ਯਾਰ।
ਪੱਕਾ ਲਾ ਦੇ ਬਾਈ, ਆਪਾਂ ਪੱਕੇ ਨੇ ਜਮਾ।
ਮਰਵਾਉਣਾ ਇਹ।
ਨਹੀਂ, ਉਹਦਾ ਵੀ ਜਮਾ।
ਇਹ ਗਾਹਾਂ ਤੈਨੂੰ ਪਤਾ ਕਿੱਥੇ ਵਿਕਣਗੇ, ਮੈਨੂੰ ਤਾਂ ਪਤਾ ਕਿੱਥੇ ਵਿਕਣਗੇ। ਜੇ ਇਹਨੂੰ ਘਾਟਾ ਪੈ ਗਿਆ ਫੇਰ?
ਤਿੰਨ ਪੱਠਾਂ ਨੇ, ਇੱਕ ਬੱਕਰਾ ਹੈ।
ਇਹ ਚੱਲ, ਇਹ ਚੱਲ ਬਾਈ, ਖੜ ਜਾ, ਇਹ ਇਹਦੇ ਘਰ ਦੇ ਨੇ। ਇਹਦਾ ਰਕਮ ਸਾਰੀ ਘਰ ਦੀ ਰਕਮ ਆ, ਇਹਦਾ ਕੋਈ ਗੱਲ ਨਹੀਂ। ਇਹਨੇ ਰਕਮ ਬਗਾਨੀ ਦੇ ਕੇ ਗਾਹਾਂ ਵੱਟਣੀ ਹੈ। ਹੋਈ ਇਹ ਗਾਹਾਂ ਪੂਰੇ ਕਿਵੇਂ ਹੋਣਗੇ ਵਿਚਾਰੇ?
ਨਾ, ਇਹਨੇ ਵੀ ਸਿਆਣੀ ਗੱਲ ਕਰੀ ਐ, ਗੱਲ ਸਿਆਣੀ ਐ।
ਇਹਦੇ ਰੁਪਈਏ ਘਰ ਦੇ ਨੇ ਯਾਰ।
ਲਾਣੇਦਾਰ ਲਾ ਲਵੇ ਮਾੜਾ ਮੋਟਾ।
ਇਹ ਤਾਂ ਬਣਨਗੇ ਤਾਂ ਦੇਖੋ ਮੇਰੇ ਕੋਲੇ ਨੇ, ਚਾਹੋ ਇਹਦੇ ਕੋਲੇ ਨੇ, ਇਹ ਬਣਨਗੇ ਤਾਂ ਖੇਚਲਾਂ ਨਾਲ।
ਚਲੋ ਵਧਾ ਘਟਾ ਫਿਰ ਮਾੜਾ ਜਿਹਾ, ਅੜੀ ਤੂੰ ਵੀ ਨਾ ਕਰ।
ਮੰਡੀ ਯਾਰ।
ਮੈਂ ਤਾਂ ਸਹੀ ਕਹਿ
ਮੈਂ ਹੁਣੀ ਵੇਚੂ।
ਹੋਰ ਤੂੰ ਵੀ ਨਾ ਅੜੀ ਕਰ।
ਨਹੀਂ।
ਤੂੰ ਕਰ ਮਾੜਾ ਮੋਟਾ ਹਿਸਾਬ ਨਾਲ।
ਨਹੀਂ, ਤੇਰੇ ਨਾਲ ਕਿਹੜਾ ਕੋਈ ਧੱਕਾ ਹੋ।
ਇਹਦੇ ਰੁਪਈਏ ਘਰ ਦੇ ਨੇ ਯਾਰ। ਇਹਦੇ ਅੱਜ ਰੁਪਈਏ ਬਗਾਨੇ ਹੋ ਜਾਣਗੇ।
ਚੱਲ ਵਧਾ ਘਟਾ ਲਾ ਫਿਰ ਤੂੰ ਵੀ।
ਮੈਂ ਤਾਂ ਵਧਾ ਘਟਾ
ਆ ਫੜ, ਸਹੀ ਫੜ ਯਾਰ।
ਹੋਰ ਸੌਂਹ ਖਾ ਕੇ ਨਹੀਂ ਸੌਦਾ ਹੁੰਦਾ।
ਜਦ 400 ਰੁਪਏ ਹੋ ਲੈ ਲਈ, 100-100 ਰੁਪਏ ਹੋ ਲੈ ਲਈ।
ਕਿਵੇਂ?
3000 100-100 ਦੇ ਹੋ ਗਏ।
ਉਹ 12,400 ਦੇ ਹੋ ਗਏ, ਗੱਲ ਮੁਕਾ ਯਾਰ।
ਲੈਣੇ ਨੇ?
ਨਹੀਂ।
12,500 ਦੇਣੇ ਨੇ?
ਨਹੀਂ, ਮੈਂ ਕਿਹਾ ਕਿੰਨੇ ਦੇ ਤੈਨੂੰ ਕਿਹਾ, ਓਨੇ ਦੇ ਚਾਰ ਹੀ ਫੜ ਲੂੰ।
ਰਹਿਣ ਦੇ। ਆਹ
4-4000 ਰੁਪਏ ਮੰਗਦਾ।
ਉਹ ਸਾਢੇ
ਸਾਢੇ ਚਾਰ ਚਾਰ ਮੰਗਦਾ ਜੀ।
2000 ਦੇ ਇੱਧਰ ਵੀ ਦੇਖ।
ਨੋਟ ਮੇਰੇ ਦਿਮਾਗ ਨਹੀਂ, ਮੈਂ ਕਿਹਾ ਲੈ ਕੋਈ ਕੁਛ।
12,000 ਲੈ ਲਾ।
ਇਹਦਾ ਇਹ ਨਹੀਂ ਪਤਾ ਵਿਚਾਰਾ, ਖੜ ਜਾ। ਉਹ ਵਿਚਾਰਾ ਗਰੀਬ ਬੰਦਾ ਯਾਰ, ਇਹ ਮਾਰੇ
ਦੇਖ ਹੀ ਲੈ।
ਓਏ 2 ਰੁਪਏ ਉਹ ਵੱਟ ਨੂੰ, ਗਰੀਬ ਬੰਦਾ ਹੈ।
ਹਾਂ, ਜਾਂਦੀ ਤਾਂ ਇਹਦੀ
ਕੀ ਫਰਕ ਰਹਿ ਗਿਆ? ਸਾਢੇ ਪੰਜ ਮੰਗਿਆ ਸੀ, ਸਾਢੇ ਚਾਰ ਚਾਰ।
ਨਹੀਂ, ਨਹੀਂ, ਨਾਸੀ ਉਹਨਾਂ ਹੱਥ ਕਰ ਮੇਰੇ ਕਨੀ ਯਾਰ।
ਹੋ ਜਾ ਹੁਣ, ਪੈਣ ਦੇ ਪੜਾਕਾ। ਇਹ ਚੱਕ।
13,000 ਦੇ ਹੋ ਗਏ ਯਾਰ।
ਚੱਕ ਓਏ।
ਉਹ ਠੀਕ ਆ ਹੁਣ।
ਦੇ ਦੇ।
ਹੁਣ ਠੀਕ ਆ।
ਮੇਰੇ ਨੂੰ। ਇਹਦੇ ਕੱਪੜੇ ਉੱਚੇ ਹੋਏ ਯਾਰ।
ਇਹ ਕੱਦੂ ਵੇਚੇ ਹੋਏ ਨੇ ਬਾਈ।
ਫਿਰ ਕਾਹਨੂੰ ਨਾ ਮਰਵਾਉਣਾ?
ਖੀਰਾ ਵੀ ਵੇਚਾਂਗੇ ਐਤਕੀ, ਖੀਰਾ ਲਾਤਾ।
ਕੱਦੂ ਵੇਚਣ ਵਾਲਾ ਬੰਦਾ ਹੀ ਬਦਲ ਨਹੀਂ ਦਊ ਯਾਰ।
ਫਿਰ ਉਹਨੂੰ ਵੀ ਨਾ ਮਰਵਾ ਨਾ।
ਨਹੀਂ, ਅਬ ਕਾਹਨੂੰ ਗਰੀਬ ਮਾਰ
ਮੈਂ ਜਿੰਨੇ ਦਾ ਮੈਨੂੰ ਕਿਹਾ ਤੂੰ ਲਾ ਦੇ।
ਵਿਚਾਲੇ ਜੇ ਕਰ।
ਨਹੀਂ, ਤੇਰਾ ਇਹਨੂੰ।
ਉਹ ਤੇਰਾ ਲਿਖਾਈ ਦਾ ਪਏਗਾ ਸੋਚਿਆ ਯਾਰ।
ਉਹ ਬੜਾ
ਇਹਦਾ ਤਾਂ ਬਹੁਤ ਖਰਚਾ ਪੈਣਾ ਹੈ।
ਫੇਰ
ਉਹਨਾਂ ਪੈ ਗਏ ਮੈਂ ਉਹਨੇ ਇਹ 14,000 ਚ।
ਦੇਖ ਲੈ ਲਾਣੇਦਾਰ ਮਾੜਾ ਮੋਟਾ।
ਮੈਂ ਤਾਂ ਦੇਖੀ ਖੜਾ ਤੜਕੇ ਦਾ ਯਾਰ, ਮੈਂ ਤਾਂ ਸੱਚ ਗੱਲ ਦੱਸੀ ਹੈਗੀ।
ਉਹ ਬਸ 13 ਲਾਤਾ ਉਹਨੇ ਹੁਣ।
ਯਾਰ ਨਹੀਂ, ਉਹ 14 ਚ ਪੈ ਗਏ ਯਾਰ ਇਹ ਇੱਥੋਂ ਹੁਣ।
ਆ ਵੀ ਨਾਲ ਮੁੱਲ ਬਰਾਬਰ ਪੈਂਦਾ ਇਹਦਾ ਵੀ।
14 ਚ ਪੈ ਗਏ।
ਇਹਨੂੰ ਬੰਦ ਕਰਨਾ ਯਾਰ।
ਉਹਦਾ ਮਾੜਾ ਚੰਗਾ ਤੁਹਾਡੇ ਸਾਹਮਣੇ ਅੱਖਾਂ ਜੇ ਮੈਂ ਕਹਾਂ ਵੀ ਸਾਰੇ ਚੰਗੇ ਨੇ, ਸਾਰੇ ਤਾਂ ਮੇਰੇ ਕਹੇ।
ਯਾਰ ਇਹਦਾ ਯਾਰ ਹਾਂ ਨਹੀਂ। ਉਹ 14 ਚ ਪੈ ਗਏ। ਦੇਖਾ, 400 ਲਿਖਾਈ ਦਾ ਹੋ ਗਿਆ, 400 ਮੇਰਾ ਹੋ ਗਿਆ। ਕਿੰਨੇ ਹੋ ਗਏ? 14 ਚ ਵੜ ਗਏ।
400 ਉਹ ਵੀ ਮੰਗੂ ਰੇੜੀ ਵਾਲਾ।
ਹਾਂ, ਪੂਰੇ ਪੈ ਗਏ। ਪੂਰੇ ਦੇ ਦੇ, ਉਹ ਵਧੀਆ ਰਹੇਗਾ।
ਨਹੀਂ ਨਹੀਂ ਬਾਬਾ।
ਤੂੰ ਕਿੱਥੇ ਕਹਿੰਦਾ?
ਕਾਹਨੂੰ ਰਹੇਗਾ, ਮੈਂ ਤਾਂ 4,500 ਦਾ ਇੱਕ ਦੇਣਾ ਯਾਰ। ਉਹ ਹਿਸਾਬ ਲਿਖਾਈ ਆਪੋ ਆਪ।
ਲਾ ਦੇ ਆਪਾਂ ਇਹਦੇ ਨੂੰ ਬਸ।
ਬੰਦੇ ਨੂੰ ਗਰੀਬ ਬੰਦਾ ਯਾਰ ਇਹ
ਨਹੀਂ ਨਹੀਂ, ਗਰੀਬ ਅਮੀਰ ਤਾਂ ਯਾਰ ਕੋਈ ਮਿਹਨਤ ਹੈ, ਕੋਈ ਵੀ ਹੈ, ਗਰੀਬ ਵੀ ਮਿਹਨਤ ਕਰਦਾ ਹੈ।
ਸਹੀ ਗੱਲ ਹੈ,
ਉਹ ਮੁੱਲ ਵਧੀਆ ਲੱਗ ਗਿਆ।
ਨਹੀਂ, ਮੇਰੇ ਹਿਸਾਬ ਚ ਨਹੀਂ ਲੱਗਿਆ, ਮੈਂ ਉਹਦੀ ਕਹਿ ਦੂੰ ਲੈ ਫੜੋ।
ਲੈ ਬਾਬ ਨੂੰ ਬਾਹੋ ਖੜ ਕੇ ਦੇਖੀਏ।
ਨਹੀਂ ਨਹੀਂ।
ਨਹੀਂ, ਖੜ ਜਾ ਇੱਕ ਮਿੰਟ, ਉਹ ਰੁਕ ਰਹੀ ਮਾੜਾ ਜਾ, ਰੁਕ ਰੁਕ ਮਾੜਾ ਰੁਕ, ਕਿੱਦਾਂ ਬਾਬੇ ਨੂੰ ਫੇਰ ਆ ਦੂੰਗਾ ਮੈਂ। ਖੜ ਜਾ, ਉਹ ਖੜ ਜਾ, ਉਹ ਖੜ ਜਾ।
ਹੋਰ ਤੈਨੂੰ
ਨਹੀਂ, ਮੈਂ ਸੁਣਦਾ ਨਹੀਂ।
ਸੁਣ ਲੈ ਯਾਰ।
ਉਹ
ਉਹ ਕਿਉਂ ਗਰੀਬ ਤਾਂ ਮਾਰ ਕਰਦਾ? ਹਾਂ ਨਹੀਂ।
ਆ ਫੜ ਆਈ।
ਨਹੀਂ, ਮੈਂ ਕਿਹਾ ਇਹਦੇ ਤਾਂ ਨਿੱਕੇ ਵੀ ਫਿਰਦੇ ਨੇ ਮੇਰੇ ਕੋਲੇ, ਉਹ ਵੀ ਜੇ ਉਹ ਕਹਾਂ ਵੀ ਇਹਦੇ ਰੇਟ ਵਿਕਣਗੇ, ਉਹ ਕਿਵੇਂ ਵਿਕਣਗੇ?
ਐ ਮੈਂ ਜਾ, ਜਾ। ਸਾਢੇ ਅਸੀਂ ਮੁੱਲ ਲਾਵਾਂ ਆਪਦਾ ਪੱਕਾ।
ਲਾ ਦੀ ਪੱਕਾ ਜੀ।
ਹੁਣ ਮੇਰੇ ਕਹਿੰਦੇ ਵੀ ਦੇਖ ਲਈ, ਜਵਾਕ ਨਿਆਣੇ ਨੇ ਮੇਰੇ।
ਮੈਂ ਕੁੰਡੀ ਚੜਾ ਲੂੰ ਉਹਦੀ, ਜਦੋਂ ਤੁਸੀਂ ਗਾਹ ਨਾ ਕਰਤੀ ਵਾ ਇੱਧਰ।
ਚੰਗਾ।
ਜਾਂ ਆਪਣਾ ਚੜਾਈ ਦਾ ਭੁੰਡੀ ਦੀ ਯਾਰ, ਹਰ ਚੱਕ ਤਾਂ ਕਰ ਲਈਏ ਕੋਈ ਗੰਢ।
ਨਹੀਂ, ਦੁੱਧ ਨੂੰ ਯਾਰ ਠੀਕ ਆ ਬਾਈ, ਐ ਤਾਂ ਨਹੀਂ ਚੱਕਰ।
ਦੁੱਧ ਲਾਹਦਾ ਹੈ ਨਹੀਂ ਯਾਰ।
ਲਾਹੇ ਕਿੱਥੇ ਆਇਆ ਭਾਵੇਂ ਆਉਣਾ ਹੁਣ ਤਾਂ ਦੋ ਵਾਰੀ ਹੁਣ ਭੁੱਖਾ ਮਾਰਨਾ ਕਿਸੇ ਧਾਰਾਂ ਧੁਰਾਂ ਮਾਰ ਕੇ ਦੇਖ ਯਾਰ ਤੂੰ, ਕੋਈ ਚੱਕਰ ਨਹੀਂ।
16 ਦੀ ਆ ਬਾਈ।
ਹੈ?
16,000 ਦੀ।
ਨਹੀਂ ਨਹੀਂ।
17 ਦੀ।
ਬਹੁਤ ਤੇਰੀ 30 ਦੀ ਤਾਂ ਮੈਨੂੰ ਆਈ ਵੀ ਮੈਂ 16 ਦੀ ਤੈਨੂੰ ਕਿਵੇਂ?
18 ਦੀ।
ਨਹੀਂ ਭਰਾ ਯਾਰ।
ਤਾਂ ਵੀਡੀਓ ਤਾਂ ਬਣ ਜੇ ਨਹੀਂ ਹੋਰ ਵੀ।
ਨਾ ਬਣ ਜਾਣ, ਵੀਡੀਓ ਬਣਾ ਦੋ।
18 ਦੀ।
ਨਹੀਂ ਨਹੀਂ।
19,000 ਦੀ ਦੇ ਯਾਰ।
ਨਹੀਂ ਭਰਾ ਯਾਰ।
ਠੇਕੇਦਾਰਾਂ ਦਾ ਫੜਾ।
ਆਪਾਂ ਮੈਨੂੰ ਇਹ ਮੇਰੀ ਗੱਲ ਸੁਣ ਲਾ।
ਹਾਂ।
32,000 ਰੁਪਏ ਦੀ ਆਈ ਪਈ ਹੈਗੀ।
ਚੱਲ ਕੋਈ ਚੱਲ ਨਹੀਂ, ਖੜ ਜਾ।
ਤੁਸੀਂ ਆਪਦਾ ਘਾਟ ਵੱਧ।
ਇੱਕ ਮਿੰਟ ਬਾਈ, ਜੇ ਹੁਣ ਖੜ ਜਾ, ਹੁਣ ਜੇ ਤੇਰੇ ਤੇ ਕਿਸੇ ਚੇਪੀ ਲਾ ਕੇ ਹੋਣਾ, ਇਹਦਾ ਚੇਪੀ ਲਵਾਉਣੀ ਕਰਨਾ ਇਹ।
ਹਾਂ ਜੀ, ਹਾਂ। ਬਸ ਫਿਰ।
ਬਿਨਾਂ ਤਾਂ ਮਾਂ ਦਾ ਮੁੱਲ ਹੀ ਲੱਗਣਾ ਨਾ।
ਹਾਂ।
ਥੋੜੀ ਬਹੁਤੀ ਰੱਖੋ ਜੇ ਵੀ ਬਾਹਲੀ ਤੁਸੀਂ ਨਾ ਗਲਤ ਕਰੋ ਨਾ।
ਨਾ ਨਾ ਨਾ।
ਫਿਰ ਉਹੀ ਗੱਲ ਹੈ ਸਹੀ ਰੇਟ ਦਾ ਹੋਵੇ ਬਸ ਫਿਰ।
ਇੱਕ ਮਿੰਟ ਬਾਈ, ਗੁੱਸਾ ਕਰਨਾ ਕੋਈ ਨਹੀਂ। ਸੌਦੇ ਵਿੱਚ ਗੁੱਸਾ ਕਰਨਾ ਕੋਈ ਨਹੀਂ।
ਹਾਂ ਹਾਂ।
ਪੁੱਗੂ ਦੇਈ ਨਾ ਨਾ ਦੀ ਕੋਈ, ਮੁੰਡਾ ਤੇਰੇ ਨਾਲ ਹੈ।
ਠੀਕ ਹੈ।
ਮੁੰਡਾ ਮੇਰੇ ਨਾਲ ਸਹੀ ਹੈ।
ਕਿਉਂ ਮੈਂ ਠੱਗੀ ਥੋੜਾ ਮਾਰਨਾ ਆਪਣੇ ਆ ਲੈਬ ਚੱਲੀ ਜਾਂਦੇ ਨੇ ਇੰਨੇ ਯਾਰ।
ਨਹੀਂ ਠੀਕ ਆ, ਠੀਕ ਆ ਜੀ, ਆਉਣਾ।
ਪੈਸੇ ਦੋ ਵਾਰਾਂ ਗਿਣੀ ਯਾਰ। ਜੇ ਚਿੱਤ ਮੈਨੂੰ ਦੇ ਦੀ ਨਾ ਸੀ ਇਹ ਤੇਰਾ ਕਹਿੰਦਾ।
ਪੁਰਾਣਾ ਵੀ ਮੋੜ
ਦੋਨਾਂ ਦੀ ਹੈ।
ਇੱਕ ਕੱਲੀ ਦਾ।
ਹਾਂ, ਕੱਲੀ ਦਾ ਕੀ ਹੈ?
ਇਹਦਾ ਕਿਸੇ ਨੇ ਕੀ ਕਰਨੀ ਆ, ਫੜ।
ਕੀ ਆ ਬੋਲ।
ਤੈਨੂੰ 19,000 ਦਾ ਲਾਇਆ।
ਨਹੀਂ।
19।
19 ਨਹੀਂ ਬਾਈ।
ਹੋ ਫਿਰ ਕਿੱਥੇ ਕਹਿੰਦਾ ਤੂੰ?
ਮੈਂ ਕਹਿੰਦਾ ਯਾਰ ਤੈਨੂੰ ਮੈਂ 29,000 ਦੇ ਦੇ।
29,000 ਦੇ ਗਿਆ ਜੀ।
ਕੇਸ ਕਾਰਡ ਆਇਆ।
ਤੈਨੂੰ ਮੈਂ ਸਿੱਧੀ ਗੱਲ 29,000 ਦੀ ਦੇ ਦੂੰ ਬਾਈ।
ਫਰਕ ਬਾਤ ਯਾਰ ਯਾਰ
ਘੱਟ ਤਾਂ ਬਾਈ ਮਿਲਣੀ ਨਹੀਂ।
ਕਿਹੜਾ ਪਿੰਡ ਆ ਬਾਈ?
ਆਹੀ ਵੀ ਆ ਨਾ ਮੈਨੂੰ ਬਾਈ ਯਾਰ, 30 ਦੀ ਤਾਂ ਮੈਨੂੰ ਪਈ ਵੀ ਆ ਇਹ।
ਆ ਮੇਮਣੀ ਵੀ ਤੇਰੀ।
50 ਚ ਦੋਨੇ ਪੈ ਗਏ।
ਆ ਮੇਮਣੀ ਵੀ ਕੋਨੀਆਂ ਦੇਖੋ।
ਦੇਖ ਲੈ।
ਬਾਈ ਕਦੋਂ ਮਰਜੀ ਵੇਚ ਲਈ ਬੱਕਰੀਆਂ ਆਵਾਂ ਲੈ ਵੀ ਕਰਨਾ ਕਦੋਂ ਤੈਨੂੰ ਘਾਟਾ ਪਾਉਂਗਾ, ਕਦੋਂ ਮਰਜੀ ਵੇਚ ਲਈ।
ਪਾਉਣ ਇਹ ਤਾਂ ਗੱਲ ਹੈਗੀ ਆ, ਮੈਨੂੰ ਪਤਾ ਬਾਈ ਯਾਰ ਹੁਣ ਇਹ।
ਵਿਕਣਾ ਤੇਰੇ ਘਾਟੇ ਨਾਲ ਹੀ।
ਜੇ ਧੋਖੇ ਨਾਲ ਚੀਜ਼ ਆ ਜੇ ਫੇਰ ਤਾਂ ਬਣਦੀ ਹੈ।
ਧੋਖਾ ਮਾਤਾ ਤੇਰਾ ਕਰਾਇਆ ਨਹੀਂ।
ਬਸ ਫਿਰ ਉਹੀ ਗੱਲ ਆ, ਤੂੰ ਤਾਂ ਨਹੀਂ ਕਰਾਇਆ, ਤੂੰ ਬਸ ਰੇਟ ਲਾਤਾ, ਮੈਂ ਤੁਹਾਨੂੰ ਦੱਸ ਤੇ ਬਾਈ 32,000।
ਆ ਫੜ ਜੇ ਤੈਨੂੰ ਦੀ ਨਾ ਸੀ ਆ ਫੜ ਯਾਰ।
ਨਹੀਂ ਫੜਨੇ ਨਹੀਂ, ਫੜ ਲਾ ਬੜਾਂਗਾ ਨਹੀਂ।
ਕਰੰਟ ਤਾਂ ਮਾਰਦਾ ਨਹੀਂ ਹੈ।
ਮੈਂ ਤੂੰ ਬੋਲ ਕਿੰਨੇ ਮਾੜੇ।
ਯਾਰ ਮੋੜ ਬਣੇ ਇੱਕ ਤੇਰਾ ਕਰੰਟ ਮਾਰੂ ਯਾਰ। ਫੜ ਜਦੋਂ ਯਾਰ ਤਾਂ ਪੂਰੇ 20,000 ਦੀ ਬੱਕਰੀ ਦੇ ਦੇਣੀ ਹੈ, ਨਹੀਂ ਫਿਰ ਟੈਂਪੂ ਚੜਾ ਲੈ।
ਕਿਹੜਾ ਪਿੰਡ ਆ ਬਾਈ ਤੇਰਾ ਓਏ?
ਸਹਿਣਾ ਜੀ ਆਪਣਾ।
ਸਹਿਣਾ।
ਆਵੇ ਰੁਪਏ ਖਾਣਾ ਚੱਲ ਬੱਕਰੀ ਦਾ ਲਿਖਾਈ ਕਰਾਈ।
ਕਿਵੇਂ ਬਾਈ, ਮਹਿੰਗੀਆਂ ਲੈ ਆਏ ਇੱਥੇ ਤੁਸੀਂ?
ਮਹਿੰਗੇ ਲਿਆਏ ਜੀ ਅਸੀਂ ਬਸ।
ਪਤਾ ਨਹੀਂ।
ਥੋੜਾ ਧੋਖਾ।
ਬਾਈ ਯਾਰ ਹਟ ਜਾ, ਇਹ ਬੱਕਰੇ ਮਹਿੰਗੇ ਲੈ ਆਇਆ।
ਇਹ ਸੂਣ ਵਾਲੀ ਸੀਗੀ ਜੀ ਬੱਕਰੀ, ਇਹ ਐਂ ਲੱਗਦਾ ਸੀ ਵੀ ਤਿੰਨ ਮੇਮਣੇ ਦਊਗੀ।
ਦਿੱਤਾ ਇੱਕ ਹੈ।
ਸਹਿਣੇ ਨਹਿਰ ਤੋਂ ਉਰਲੇ ਪਾਸੇ ਕਰ ਕਿ ਪਰਲੇ ਪਾਸੇ ਬਾਈ?
ਹੁਣ ਆਪਾਂ ਕਿਹੜਾ ਘਰ ਸੋਹਣਾ ਹੈ।
ਹਾਂ, ਆਪਾਂ 29,000 ਰੁਪਇਆ ਮੰਗਦੇ ਜੀ।
ਫਰਕ ਵਾਲਾ ਪਿਆ ਜੀ, ਕੋਈ ਗੱਲ ਨਹੀਂ, ਚਲੋ ਤੂੰ ਚਾਹੇ ਭਾਵੇਂ ਕੁਛ ਮਰਜ਼ੀ।
ਲੁੱਟਿਆ ਗਿਆ ਮੰਡੀ ਤੇ ਠੱਗਿਆ ਗਿਆ। ਕਿਹੜੀ ਮੰਡੀ ਤੇ ਲਿਆ ਦੀ?
ਆ ਬਾਈ।
ਚਲ ਯਾਰ ਨਾ ਕਾਹਨੂੰ ਮੈਂ ਉਹ ਕਰ ਦਿੰਦਾ ਕਿਹੜੀ ਮਰਜ਼ੀ। ਇਹ ਤੂੰ ਕਹਾਂ ਕਿਸੇ ਨੂੰ ਪੰਜੀ ਲਾਉਣੀ ਯਾਰ ਹੁਣ।
ਐਦੂ ਕਹਾਂ ਫਿਰ ਇਹ ਮੈਨੂੰ ਹੁਣ ਮੰਨ ਲਾ ਲਵਾ ਲਾਂਗੇ ਆਪਾਂ ਸੂਣ ਵੇਲੇ ਬਸ ਫਿਰ ਵੇਚਾਂਗੇ।
ਹਾਂ, ਇਹਦਾ ਰੱਖ ਲੈ, ਤੇਰੀ ਪੂਰੇ ਕਰ ਜੂਗੀ।
ਹਾਂ, ਫੇਰ ਤਾਂ ਪੂਰੇ ਕਰ ਜੂਗੀ ਰੱਖ ਕੇ ਤਾਂ।
ਆਏ ਕਹੀ ਅੱਜ
ਜਿਵੇਂ ਆਪਾਂ ਨੂੰ ਆਈ ਸੀ ਉਸ ਟਾਈਮ ਬਸ ਇਹ ਹੋ 50 ਦਾ ਦੇਖ ਲਓ ਤੁਸੀਂ ਬਣਿਆ ਵਾ ਮਾਲ, ਤੁਸੀਂ ਦੇਖ ਲਓ ਕਿਵੇਂ।
ਕਹਿੰਦਾ ਇਹ 2 ਸਾਲਾਂ ਨੂੰ।
50 ਦਾ ਨਹੀਂ ਵਿਕਦਾ ਹੈਗਾ ਹੁਣ, ਮਾਰ ਇੱਧਰ ਆਏ।
15 ਪੂਰਾ।
15 ਬੱਕਰੀ ਆਉਂਦੀ ਹੈ।
ਪੱਠ ਵਧੀਆ ਵੱਡੇ ਕੰਨ ਵਾਲੀ ਆ।
ਸਹੀ।
ਪੱਠ ਤਾਂ ਵਧੀਆ।
ਪੱਠ ਵਧੀਆ ਬਾਈ, ਰੁਪਈਏ ਵੀ ਵਧੀਆ ਨੇ।
ਗੱਲ ਆ ਪੈਰ ਮੜਾ ਰੱਸੀ ਹੈ ਥੱਲੇ।
ਨਹੀਂ ਨਹੀਂ, ਤੂੰ ਹੀ ਦੁਖਦੀ ਆ ਕਰ ਤੈਨੇ ਕੀ ਹੁੰਦਾ?
25,000 ਦੀ ਇਹੀ ਸੂਗੀ ਉਦੋਂ 25 ਤੋਂ ਘੱਟ ਨਹੀਂ ਡਿੱਗੀ। ਐ ਤਾਂ ਬੱਚੇ ਵੀ ਦਊ ਫਿਰ ਵੱਧਦੇ ਹੀ ਹੋਊਗਾ।
ਆਂਦਾ ਯਾਰ ਜਦੋਂ ਆਪਾਂ ਹਟ ਜਾ ਇਹਦਾ ਕਹਾ ਇਹ 40 ਵਿਕੂਗੀ ਜਦੋਂ ਮੇਣ ਹੋ ਗਏ।
ਇਹ ਤਾਂ ਗੱਲ
ਫੇਰ ਗਾਣ ਦੇ
ਇਹਦਾ ਵਧੀ ਤੁਰੀ ਜਾਊ, ਘਟੂ ਥੋੜੀ।
ਇਹਦਾ ਵੱਧ ਹੀ ਕਰੂਗੀ, ਚਾਰ ਦੰਦ ਹੋ ਗਈ।
ਅਗਲਾ ਜੇ ਸੇਵਾ ਕਰੂ ਤਾਂ ਹੀ ਵਧੂ, ਐ ਤਾਂ ਕਿੱਲੇ ਦੇ ਵੱਧ ਵੀ ਸਕਦੀ।
ਜਹਾਂ ਕਰ ਗਿਆ ਬਾਈ, ਚੱਲ ਬੇਸ਼ੀ ਕਰਨ ਤੇਰੀ ਮਰਜ਼ੀ ਦੇ ਪੈਸੇ ਬਹੁਤ ਲੱਗ ਗਏ ਯਾਰ। ਗਾਹ ਇਹਨਾਂ ਨੇ ਵੀ 5-10 ਰੁਪਏ ਕਮਾਉਣੇ।
ਓਏ ਅਸੀਂ ਵੀ ਗੁਰੂ ਬਚਾਉਣ ਵਾਸਤੇ ਲਈ ਹੋਈ ਅੱਗੋਂ।
ਨਾ ਤੁਸੀਂ ਆਪਦੀ ਲਓ ਪੂਰੀ ਦੇ ਦੋ ਯਾਰ।
ਫਿਰ ਐਂ ਕਿਵੇਂ ਦੇ ਆਪਾਂ 13.5 ਦੇ ਸਾਨੂੰ ਲਈ ਆ ਯਾਰ।
ਫਿਰ ਬਈ ਮੈਨੂੰ ਕਾਹਨੂੰ ਖਬਰ ਹੀ ਆ ਯਾਰ ਤੂੰ।
ਨਹੀਂ, ਆਪਾਂ ਉਹ ਗੱਲ ਕਰ ਰਹੇ ਆ ਪਤਾ ਤੈਨੂੰ।
ਬੋਲੀ ਏਡੀ ਹੈ।
ਆਪਣੀ ਬਾਜ ਹੀ ਆ।
ਨਹੀਂ, ਬਸ ਨਹੀਂ ਕਿਹਾ ਮੈਂ ਬਈ ਤੁਸੀਂ ਆਪਦੀ।
ਫਿਰ 13.5 ਦੀ ਅੱਗੇ ਲਈ ਹੋਈ ਆ ਆਪਾਂ ਨੇ, ਉਹ 12 ਲਾ ਰਹੇ ਨੇ, ਆਪਾਂ ਘਾਟਾ ਕਿਵੇਂ? ਸਾਨੂੰ ਵੀ ਵਾਧੇ ਵਾਸਤੇ, ਸਾਨੂੰ ਵੀ ਆਇਆ ਵੀ ਜਵਾਕਾਂ ਦੇ ਮੂੰਹ 'ਚ ਪਾਵਾਂਗੇ ਜਾ ਕੇ।
ਜੇ ਸਾਰੀ ਬੱਕਰਾ ਯਾਰ।
ਫਿਰ ਉਹਨੂੰ 1500
ਸਾਰੇ ਹੀ ਵਪਾਰ ਕਰ ਰਹੇ ਨੇ ਉਰੇ, ਐ ਨਹੀਂ ਹੈਗਾ ਕੋਈ ਵੀ ਬੱਕਰੀਆਂ ਵਾਲਾ, ਸਾਰੇ ਹੀ ਵਪਾਰ ਚ ਨੇ ਉਰੇ।
ਫਿਰ ਉਹੀ ਤਾਂ ਗੱਲ ਆ ਵੀ 1500 ਘੱਟ ਪਾ ਕੇ ਜਵਾਕਾਂ ਦੇ ਮੂੰਹ 'ਚ ਪਾ ਦੋ।
ਵਪਾਰ ਲੈਣ ਚੋਂ ਕੋਈ ਘੱਟ ਨਹੀਂ।
ਉਹੀ ਤਾਂ ਗੱਲ ਆ ਵੀ ਸਾਰੇ ਆਪਦੇ ਆਪਦੇ ਜਵਾਕਾਂ ਵਾਸਤੇ।
ਚਲੋ ਬਈ ਹੋਰ ਦੇਖ ਲਓ ਕੋਈ। ਨਾ ਮੈਂ ਤਾਂ ਉਹ ਮੈਂ ਇਹਨਾਂ ਨੂੰ ਇਹਨਾਂ ਦੇ
14000 ਦੀ 14 ਦੀ ਵੇਚਤੀ।
ਹੋਰ ਫਿਰ।
ਫਿਰ ਹੋਰ ਕਿੰਨੇ ਦੀ ਆ?
ਕੁਛ ਕਹਿ ਯਾਰ, ਤੈਨੂੰ ਮਾਰਦਾ ਨਹੀਂ, ਕੁੱਟਦਾ ਨਹੀਂ, ਕੁਛ ਨਹੀਂ ਕਹਿੰਦਾ। ਇਹ ਤੈਨੂੰ ਭੱਜ ਕੇ ਮੈਂ
ਜਾਇਜ਼ ਗੱਲ।
ਮੈਂ ਡਾਂਗ ਵਿਚਾਰੇ ਕਰ ਲੈਣਾ।
ਹਾਂ, ਇੱਧਰ ਨਾਲ ਸੌਦੇ ਵਾਲੀ ਗੱਲ ਕਰ।
ਉਹ ਫਿਰ ਗੱਲ ਸੁਣ, 17 ਤੇ ਕਹੀ ਜਾਂਦਾ, ਤੇਰਾ ਸਿਆਣੇ ਬੰਦੇ ਦਾ ਵਿੱਚ ਬੁਲਾਏ ਦਾ ਕੋਈ ਫਾਇਦਾ ਤਾਂ।
ਦਾੜੀ ਵਾਲਾ ਤੇਰਾ ਕੀ ਹੋਇਆ? ਦਾੜੀ ਵਾਲਾ।
ਲਾਸਟ ਕਿੰਨੇ ਦੀ ਆ ਹੁਣ? ਉਹ
ਕੁਛ ਮੂੰਹੋਂ ਕਹਿ ਦੇ, 16 ਸਾਲਾਂ ਛੱਡ ਕੇ ਕਹਿੰਦੇ ਕਰੀ।
ਪੱਤਾ ਥੱਲੇ ਆ 15 ਤੋਂ।
ਹਾਂ।
ਨਾ, ਨਹੀਂ ਦੇਣੀ।
ਲੱਖ ਰੁਪਏ ਦੀ ਗੱਲ ਕੀਤੀ ਹੈ।
ਨਹੀਂ ਦੇਣੀ।
ਉਹ ਲੈ ਤੂੰ ਚੱਲ, ਤੇਰੀ ਬੱਕਰੀ ਵੇਚਤੀ ਯਾਰ, ਵੇਚਤੀ ਤੇਰੀ ਬੱਕਰੀ, ਵੇਚ ਵੇਚ।
ਵੇਚ ਵੇਚ।
ਵੇਚ।
ਮਠਾਈ ਖਵਾ, ਮਠਾਈ ਖਵਾ।
ਉਹ ਸ਼ੂਗਰ ਨਾ ਹੋ ਜੇ।
ਉਹ ਜਾਂਦੇ।
ਸ਼ੂਗਰ ਤਾਂ ਹੋਈ ਪਿਆ, ਸ਼ੂਗਰ ਤਾਂ ਪਹਿਲੀ ਹੋਇਆ ਪਿਆ। ਮਿੱਠੇ ਦਾ ਮਾਰ।
ਕਰੇਲੇ ਖਵਾ ਦੇ ਫਿਰ।
ਕਰਾਰਾ ਖਵਾ ਦੇ।
ਬੋਲਿਓ ਬਸ, ਉਹ ਬਸ ਬਸ ਬਸ।
ਬੰਦੇ ਵੀ ਹੈਗੇ ਪੰਚਾਇਤ ਦੀ।
ਚੁੱਪ ਕਰ।
ਉਹ ਨਹੀਂ ਚਾਚਾ।
ਦਾਣੇ ਹੈਗੇ ਆ, ਚਾਰ ਲੈਣਾ ਸੌਂਗਾ, ਤੇਰੀ ਮਰਜ਼ੀ ਆ।
ਆ ਲੈ ਓਏ। ਜਿੱਦਾਂ ਤੂੰ ਉੱਡੀ ਸਾਈ।
ਹਾਏ ਹਾਏ, ਚੱਲ।
ਠੀਕ ਹੈ ਕਿ ਨਹੀਂ? ਇੱਥੇ ਆਪਾਂ ਸਾਰੇ ਭਾਈ, ਕੋਈ ਨਹੀਂ ਇੱਥੇ ਕਸਾਈ।
ਮਿੱਠਾ ਕਰੇਲਾ।
ਹੁਣ ਤੂੰ ਮੈਨੂੰ ਸੌਦਾ ਦੇ ਭਾਈ। ਕਿੰਨੇ ਦੀ?
ਜਿਹੜਾ ਸ਼ੂਗਰ ਚੰਗਾ ਹੁੰਦਾ।
ਉਹ ਕੋਈ ਜਾਇਜ਼ ਗੱਲ ਦੱਸ ਦੇ।
ਤੂੰ ਤਾਂ ਇੱਕ ਤੇ ਹੀ ਖੜਾ ਯਾਰ, ਤੂੰ ਕੋਈ
ਸੌ ਪਾ ਕੇ
ਗੱਲ ਕਰੀ ਆਪਾਂ ਤਾਂ।
ਕਿੰਨੇ ਦੀ ਕਹਿੰਦਾ ਤੂੰ?
ਹੁਣ ਤਾਂ ਯੂਟਿਊਬਰ ਵੀ ਕਹਿੰਦੇ ਕਰ ਲੈ ਸੌਦਾ ਯਾਰ।
14,000 ਦੀ। ਕਿੰਨੇ ਦੇ ਤੇਰਾ ਇਰਾਦਾ ਕੀ ਹੈ ਢਿੱਡੋਂ? ਇੱਥੋਂ ਦੱਸ, ਦਿਲ ਵਾਲੀ ਗੱਲ, ਦਿਲ ਵਾਲੀ ਗੱਲ ਦੱਸ।
15 ਦਾ।
14.25।
17
ਉਹ 15 ਦਾ ਇਰਾਦਾ।
14 300।
2 ਰੁਪਏ ਹੋਰ ਪਾ।
ਬੋਲ।
14.5 ਦੀ ਹੋ ਗਈ, ਫੜਾਓ ਸਾਈ ਯਾਰ।
350 ਉੱਤੇ।
ਪੱਕੀ ਗੱਲ, ਫੜਾ।
ਨਾ ਫੜਾ।
ਹੋ ਗਈ 14.5 ਦੀ, ਹੋ ਗਈ।
ਸਾਢੇ ਠੀਕ ਆ।
ਹੋ ਗਈ 14.5 ਦੀ।
ਕੀ ਫਰਕ ਆ?
14.5 ਦੀ।
ਕੀ ਫਰਕ ਆ?
ਅੱਛਾ, ਫਰਕ ਕੀ ਆ ਹੁਣ? ਇੱਕ ਮਿੰਟ, ਫਰਕ ਥੋੜਾ ਖੁੱਲਾ ਖੁੱਲਾ ਜਿਹਾ ਕਰ ਲਓ, ਖੁੱਲਾ ਕਰੋ, ਖੁੱਲਾ ਕਰੋ ਮਾੜਾ।
ਖੁੱਲਾ ਖੁੱਲਾ ਖੁੱਲਾ।
ਹਾਂ, ਦੱਸੀ ਕਰਾਂ ਹੁਣ ਮੈਨੂੰ ਮਾੜਾ ਯਾਰ। ਇਹ ਉਹ ਮੈਂ ਕੁਛ ਨਹੀਂ ਕਹਿੰਦਾ, ਇੱਥੇ ਟੰਗ ਲਾ ਮਾੜੀ ਜੀ।
ਆਏ ਆਈ।
ਉਹ ਨਹੀਂ, ਦੋ ਬਾਰ।
ਯਾਰ, ਪਹਿਲੀ ਮੁੱਲ ਘੱਟ ਮੇਰੇ ਨਾਲ ਦੇ ਨਹੀਂ।
ਕੀ ਕੀ ਨਾ ਮੁੱਲ?
ਦੁਬਾਰੇ ਕਰ ਲੈ।
ਨਹੀਂ।
ਉਹ ਤਾਂ ਤੈਨੂੰ ਹੜਮਾਸਟਰ ਬਣਾਤਾ ਉਹਨੇ।
ਇੱਕ ਮਿੰਟ, ਬੰਦ ਹੋ, ਬੰਦ ਹੋ। ਹੁਣ ਮਾੜਾ ਕੰਮ ਦੀ ਗੱਲ ਕਰੀਏ, ਕੰਮ ਦੀ ਗੱਲ। ਲੈ ਵੀ ਸਿਆਣਾ ਬੰਦਾ ਤੂੰ, ਜੈ ਜੀ ਗੱਲ ਦੱਸ ਦੇ ਜੇ ਵੇਚਣੀ ਹੈ ਤਾਂ।
ਤੂੰ ਹੀ ਸਿਆਣਾ।
ਸਿਆਣਾ ਕਿੱਥੇ?
ਤੇ ਹੋਰ?
ਹੋਰ ਕਮਲਾ ਆ, ਪੈਸੇ ਹੱਥ 'ਚ ਬੜੀ ਬੜਾ ਕਮਲਾ।
ਬੋਲ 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 ਬੋਲ।
ਇਹਨੂੰ ਪਾੜ ਕੇ ਇੱਕ ਮਿੰਟ।
ਇੱਕੋ ਹੀ ਗੱਲ ਦੱਸ ਦੇ, ਹਾਂ ਨਾ, ਯੈਸ ਨੋ।
ਜੱਸ ਨੂੰ ਦੱਸਦੀ।
ਬੋਲ।
ਨੋਟ ਪਾ ਦੇ।
ਯਾਰ, ਜਿਹੜਾ ਲੈਂਦਾ ਉਹਨੂੰ ਵੀ ਵਿੱਚ ਖੜਾ, ਕੱਲਾ ਦੱਬ ਲਿਆ ਜਵਾਕ ਸਾਰਿਆਂ ਨੇ।
14.5।
ਜਿਹੜਾ ਲੈਂਦਾ।
14.5।
ਮੇਰੇ ਉਹਦਾ ਹੋਊਗਾ ਫਿਰ।
ਉਰੇ ਆ ਜਾ।
ਕਿਹੜਾ? ਕੋਈ ਹੋਰ ਵੀ ਆ ਵੇਚਣ ਵਾਲਾ ਸਿਆਣਾ, ਆ ਜਾਓ।
ਫੜਿਆ ਹੋਇਆ ਨਹੀਂ ਡਰਦਾ।
ਚੱਲ 10,000 ਰੁਪਏ ਦੇ ਦੇ, ਜਾਇਜ਼ ਗੱਲ ਕੀ। ਇੱਕ ਮਿੰਟ ਯਾਰ, ਤੂੰ ਖੜ ਜਾ ਤੂੰ।
ਖੜ, ਇੱਕ ਮਿੰਟ। ਬੋਲ ਕਿ ਤੇਰੀ ਆ, ਖੜ ਜਾ।
ਓਏ ਉਹ ਨਹੀਂ ਗੱਲ।
ਖੜ ਤਾ ਯਾਰ।
ਓਏ ਇੱਕ ਮਿੰਟ।
ਉਹ ਲਹਿਰ ਆ ਗਈ ਹੁਣ ਯਾਰ। ਖੜ ਜਾ, ਖੜ ਜਾ, ਖੜ ਇੱਕ ਮਿੰਟ।
ਸੌਦਾ ਹੋਣਾ ਚਾਹੀਦਾ ਹੈ। ਸੌਦਾ ਹੋਣਾ ਚਾਹੀਦਾ ਹੈ।
ਖੜ ਜਾ ਇੱਕ ਮਿੰਟ, ਸੌਦਾ ਕਰ ਮਾਂ।
ਹਾਂ ਹਾਂ।
ਇਹ ਲੈ ਦੂੰ ਚੌਦਾ ਰਾਤ ਦੀ ਖੜ ਜਾ, ਬੱਕਰੀ ਦੇ ਯਾਰ।
ਉਹ ਤਾਂ ਲਾਈ ਬੈਠੇ
ਉਹ ਤਾਂ ਮਲਾਈ ਬੈਠਾ, ਉਹਨਾਂ ਕੀ ਕਰਤਾ। ਪਿੱਛੇ ਫੇਰ ਮਿਲਾਂਗੇ।
ਪੂਰੇ 15 ਦੀ ਬੱਕਰੀ ਹੋ ਗਈ ਓਏ।
15 ਨਹੀਂ ਹੋ ਗਿਆ ਓਏ।
ਓਏ ਆ ਜਾ ਰੁਪਈਏ ਲੈ।
ਚਲੋ ਯਾਰ, ਪੈਸਾ ਫੇਰ ਲਿਓ।
ਲੈ ਭੈਣ।
ਉਹ ਤੇਰੇ ਪੱਕ ਜਾ ਗੱਲ ਮੈਂ ਸਿਆਣਾ ਬਣ।
ਮੈਂ ਨਹੀਂ।
ਉਹ ਲੱਸੀ
ਠੀਕ ਹੈ।
ਖਾਣਾ।
ਬਾਬਾ ਤੈਨੂੰ ਵਧੀਆ ਰੁਪਈਏ ਲੱਗੇ।
ਖਾਣਾ।
ਵਧੀਆ ਲੱਗੇ ਆ ਸਾਰੇ ਕਿਸੇ ਬੰਦੇ ਨੂੰ ਪੁੱਛ ਲੈ।
ਜੇ ਲੱਸੀ ਪੜਤਾ ਹੀ ਨਹੀਂ ਤੇ ਨਾ 25,000 ਰੁਪਏ ਦੀ ਵੇਚਦਾ ਨੂੰ।
ਅੱਛਾ, ਤੇ 2 ਹਫ਼ਤੇ ਤੋਂ ਠਹਿਰ ਕੇ ਲਿਆਉਂਦਾ, ਰਾਜੀ ਕਰ ਦਿੰਦਾ।
ਰਾਜੀ ਕਰ ਲੈ ਭੈਣ ਦੇ ਨਾ, ਮੱਝਾਂ ਵਾਲੇ ਬਹਿ ਗਏ ਤਾਂ ਵੇਚਦੇ ਆ ਜੀ।
ਕਿੱਥੇ ਬਹਿ ਕੇ ਮੱਝਾਂ ਵਾਲੇ?
ਭੈਣ ਦਾ ਯਾਰ ਕੋਈ
ਇੱਟਾਂ ਖਾਂਦੀਆਂ ਨਹੀਂ ਮੰਡੀ ਚੋਂ, ਇੱਟਾਂ ਮੈਸਾਂ ਰੋਕ ਲੀਆਂ।
ਆ ਇੱਥੇ ਛੱਡਦੇ, ਹੁਣ ਕੱਖਾਂ ਲੱਗ ਜਾਣਗੀਆਂ।
ਅੱਛਾ, ਇੱਟਾਂ ਮੈਸਾਂ ਨੇ। ਚੱਲ ਆ ਜਾ, ਆ ਜਾ ਫਿਰ।
ਠੀਕ ਹੈ, ਨੂੰ ਪੈਸੇ।
ਚੱਲ ਆ ਜਾ ਫਿਰ।
ਪੈਸੇ ਕਿਹੜਾ ਬਾਈ ਇਹਨੂੰ?
ਪੈਸੇ ਲੈ।
ਲੈਤੀ ਕਿਨੇ ਆ? ਮੈਂ ਲਈ ਫਿਰ ਦੇ ਪੈਸੇ।
ਆ ਦਿਨਾ ਦੇ।
ਬਸ ਠੀਕ ਹੈ।
ਪੈਸੇ ਤਾਂ ਦੇ ਦੂ।
ਬਸ ਸੁਣ, ਲਿਖਾਈ
100 ਪਾ ਕੇ ਨੀ ਸੌਦੇ ਬਣਦੇ ਹੁੰਦੇ।
ਗਿਣ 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 ਪੈਸੇ।
100 ਪਾ ਕੇ ਨੀ ਸੌਦੇ ਬਣਦੇ।
ਲਿਖਾਈ ਕਰਾ ਦੂ ਉਹ।
ਸੌ ਤੋੜ ਦੇ।
16.5 ਘੱਟ ਦੇ।
ਉਹ ਲਿਖਾਈ ਕਰਾ ਦੂਗਾ, ਚੱਲ ਕਹਿਤਾ ਤਾਂ ਕਹਿਤਾ।
ਜਮੀ ਦੇਣੀ ਤੂੰ ਘੱਟ।
ਯਾਰ ਤੂੰ ਬੰਦਾ ਕਿੱਥੇ ਯਾਰ?
ਪਤਾ ਹੈ ਜੀ, ਮੈਂ ਹੁਣ ਮੈਂ ਇਹਨੇ 17,000 ਰੁਪਏ ਕਹਿਤਾ, ਮੈਂ ਚਲੋ ਪਹਿਲਾਂ ਆਪਾਂ ਤਾਂ ਮੁੱਲ ਪੁੱਛ ਕੇ ਵੀ ਨਹੀਂ ਕਰਿਆ।
ਜਾਂ 15.5 ਦੀ ਹੋ ਗਈ ਲਿਖਾਈ।
ਨਾ ਯਾਰ, ਫਿਰ ਲਿਖਾਈ ਇਹਦੀ ਆ।
ਛੱਡਣੀ ਨਹੀਂ ਯਾਰ, 500
ਆ ਜਾ, ਆ ਜਾ, ਲੈ ਪੈਸੇ।
ਲਿਖਾਈ ਤੇਰੀ ਆ 15.5।
ਚੱਲ ਠੀਕ ਹੈ।
16,500 ਰੁਪਏ।
ਛੱਡਣੀ ਨਹੀਂ ਮੈਂ 16 ਵੀ ਦੇਣੀ, 16 ਵੀ ਦਊਂ, ਤੂੰ ਬੱਕਰੀ ਫੜਾ ਯਾਰ।
ਚੱਲ
16 ਦੀ ਹੋ ਗਈ।
ਚੱਕ ਹੋ, ਠੀਕ ਆ ਓਏ।
ਉਹ ਕਾਹਨੂੰ ਬਾਈ ਯਾਰ।
ਕੀ ਬਣਦਾ ਹੁਣ?
ਉਹ 500 ਨਾਲ ਕੀ ਹੋ ਫਿਰ? ਉਹ ਬਸ ਪਹਿਲੇ ਕੋਲ ਆਈ ਨਾ, ਮੈਂ ਖੜਤਾ ਜਾਣ ਦੇ ਮੇਰੇ ਸਾਨੂੰ ਤਾਂ ਜਾਣਗੇ। ਤਿੰਨਾਂ ਤਿੰਨਾਂ ਦਾ
ਹਾਂ ਲੱਗੇਗਾ।
ਫੇਰ ਕੀ ਯਾਰ, ਉਹ ਇਹਨੇ ਮੈਂ ਕਹੀ ਕੋਈ 28 ਦੇ ਬੱਕਰੇ ਦੇ ਦੋ। ਇਹ ਫਸਲ ਹੋ ਗਈ ਆ ਹੁਣ, ਜੇ ਤੁਸੀਂ ਕੱਢ ਸਕਦੇ ਹੋ ਕੱਢ ਦੋ ਨਾ, ਮੈਨੂੰ ਲਿਖਾਈ ਕੱਢ ਕੇ ਫੜੋ।
ਨਿਕਲਣਾ ਨਹੀਂ।
ਨਿਕਲ ਜੂ।
ਆ ਮਹਿੰਗੇ ਬਾਈ ਬੱਕਰੇ।
ਅੱਛਾ ਜੀ।
ਕਿੱਥੇ ਘੱਟ ਦਾ
ਮੁਸ਼ਕਲ ਹੈ।
ਜੇ 9 9 ਦੇ ਲਾਈਏ ਤੰਨੇ 27 ਦੇ ਮੰਗ।
ਕੋਈ ਨਾ 9 ਤਿੰਨੇ 20 ਦੇ ਲੈ ਤੇਰਾ ਮੁਸ਼ਕਿਲ।
ਆ 9 ਦਾ ਹੈ। 13 13 ਕਿਲੋ ਦਾ ਦੇ ਦੇ ਇੱਕ।
ਮੇਰਾ ਤਾਂ ਹੀ ਇਹਨਾਂ ਦਾ।
ਵੀਰੇ ਕੱਲਾ ਦੇ ਦੇ ਹੁਣ ਮਾੜਾ ਅੰਦਰ ਕੀ ਜਾਣਗੇ, ਰਹਿ ਬੰਦੇ ਕੋਈ ਨਹੀਂ।
ਬੋਲਾ ਕੋਈ ਯਾਰ, ਤੂੰ ਕਹਿੰਦਾ ਵੀ ਚੱਲ ਮਾੜੇ ਮੋਟੇ ਸੌ ਕਰਕੇ ਵੇਚ ਜਾਣਗੇ।
34 ਦਾ 33 ਕਿਹਾ ਸੀ ਨਾ।
ਨਹੀਂ।
30 ਦਾ ਮੈਨੂੰ ਕਿਹਾ ਤੈਂ।
ਜਾਂ 30
ਇਹ ਗੱਲ ਸੁਣੂ ਤੋਂ ਕਹਿੰਦਾ।
ਮੈਨੂੰ ਕਿਹਾ
ਸੁਣੂ ਦਾ
ਨਹੀਂ ਨਹੀਂ।
ਕੋਈ ਨਹੀਂ ਕਰਦੇ ਆ।
ਉਹ ਲੈ
ਉਹ ਤਾਂ ਬੰਦਾ ਲੈ ਲੈ ਇਹ ਮੈਂ ਸੌਦਾ ਤਾਂ ਹੋ ਗਿਆ ਤੁਹਾਡਾ ਇਹ ਤਿੰਨਾਂ ਬੱਕਰਿਆਂ ਦਾ ਕਿੰਨੇ ਦਾ ਹੋ ਗਿਆ ਮੈਂ ਦੱਸ ਦਿੰਦਾ।
ਮੈਂ ਗੱਲ ਕਹੀ ਦੀ
ਮੇਰਾ ਨਾਲ ਤਾਂ ਹੋਇਆ ਨਹੀਂ।
ਸੌਦਾ ਲੈ ਗਿਆ ਬੰਦਾ ਜਿਹੜਾ ਲੈ ਕੇ ਗਿਆ, ਮੈਨੂੰ ਦੱਸ ਗਿਆ ਉਹ।
ਫਿਰ ਉਹਦੀ ਖੜ ਜਾ ਯਾਰ, ਫਿਰ ਇਹ ਲੋਕ ਤਾਂ ਗੱਲ
ਪੁੱਛ ਇਹਨੂੰ, ਪੁੱਛ ਕਿੰਨੇ ਦਾ ਹੋਇਆ ਸੌਦਾ। ਦੱਸ ਦਿੰਦਾ ਬੰਦਾ ਬੁਲਾ ਲੈਣਾ ਚੱਲ।
ਤਿੰਨ ਬੱਕਰੇ ਇਹ।
ਕਰੀ ਲੋਕਾਂ ਨੂੰ ਯਾਰ। ਚਲੋ ਭਈ ਯਾਰ, ਜੋ ਇਹਨੂੰ ਸਮਝਾਇਆ ਕਰੋ ਮਾੜਾ ਮੋਟਾ।
ਲੈ।
ਹੋਰ ਯਾਰ ਦੇ ਪੱਕਾ ਹੋ ਗਿਆ ਨਾ ਬਾਈ।
ਹਾਂਜੀ।
11 ਹੀ ਪਾਇਆ।
ਔਰ 11 ਦੀ ਕਿੱਥੇ ਬਿੱਟੂ?
ਉਹ ਯਾਰ ਇਹ ਕੀ ਕਰੀ ਜਾਂਦੇ ਨਹੀਂ ਬਾਈ, 18 ਤੋਂ ਘੱਟ ਨਹੀਂ ਦੇਣੀ ਬਾਈ।
ਉਹ ਮੋਟੀ ਆ ਬੱਕਰੀ ਕੋਈ ਗਰੀਬ ਬੰਦਾ ਵੱਡਾ ਜਾਊ। ਚੱਲ ਥੋੜਾ ਛੱਡ ਦੂ, ਤੁਸੀਂ ਤਕੜੇ ਹੋ।
ਤਕੜੇ ਨੇ।
ਲੈ ਜਾਂਦੇ ਆ ਭਰਾਵਾ ਯਾਰ, ਕੋਈ ਨਾ ਪਾ ਕੇ ਬਾ ਪੌਂਡੀ ਜੇ ਮੈਂ 18 ਤੋਂ ਘੱਟ ਨਹੀਂ ਦੇਣੀ ਬਾਬਾ।
ਯਾਰ 18 ਦੀ ਕਿਹੜਾ ਹੁਣ ਕੁਰਬਾਨੀ ਚੱਲਦੀ ਯਾਰ।
ਉਹ ਯਾਰ ਕੁਛ ਵੀ ਚੱਲੀ ਜਾਵੇ ਕੋਈ ਨਾ ਬਾਈ।
ਸਿਆਲ ਨਹੀਂ ਹੈਗਾ ਬਾਬਾ, ਚਾਰ ਹੀ ਬੋਲੂ ਵੰਡ ਕੇ।
ਹੋਰ ਕਰ ਲਾਂਗੇ।
ਪੂਰੇ ਪਾਲੇ ਸਿਆਲ ਹੁੰਦਾ।
ਮਹੀਨਾ ਸੇਵਾ ਕਰਤੀ।
3 ਮਹੀਨੇ ਪਏ ਨੇ।